ਹੁਣ ਦੂਰ ਕੀ ਜਾਣਾ, ਭਈਆਂ ਵਾਲਾ ਸਿਸਟਮ ਲਾ ਲਓ ਤੁਸੀਂ। ਅਸੀਂ ਤੁਸੀਂ ਆਪਣੇ ਨਿਆਣੇ ਪੜ੍ਹਾ ਲਿਖਾ ਕੇ ਬਾਹਰਲੀ ਕੰਟਰੀ 'ਚ ਭੇਜਣੇ, ਪੰਜ ਤੋਂ ਪੱਚੀ ਲੱਖ ਰੁਪਈਆ ਲੱਗਦਾ ਤੇ ਬੱਚੇ ਦਾ ਪੂਰਾ ਡਾਟਾ ਹੁੰਦਾ ਆ। ਇੱਥੋਂ ਵੀ ਪੀਸੀਐਸ ਹੁੰਦੀ ਹੈ ਤੇ ਉੱਥੇ ਜਾ ਕੇ ਵੀ ਪੀਸੀਐਸ ਹੁੰਦੀ ਆ, Police verification ਜਿਹਨੂੰ ਕਹਿੰਦੇ ਆਪਾਂ। ਭਈਏ ਸਾਢੇ ਤਿੰਨ ਸੌ ਰੁਪਈਆ ਖਰਚ ਕੇ ਇੱਧਰ ਆਉਂਦੇ, ਕਿਹਦੀ ਕੋ ਪੀਸੀਐਸ ਲੈਂਦੇ? ਜਿਹੜੇ ਏਰੀਏ 'ਚ ਕੰਮ ਕਰਦੇ, ਜਿਹੜੇ ਏਰੀਏ 'ਚ ਦੁਕਾਨ ਲੈਂਦੇ, ਜਿਹੜੀ ਏਰੀਏ 'ਚ ਮਕਾਨ ਲੈਂਦੇ, ਉਸ ਥਾਣੇ ਕੋਈ ਇਤਲਾਹ ਹੈਗੀ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੇ ਜੰਮਿਆ, ਪਿਓ ਦਾ ਨਾਂ ਕੀ ਆ, ਦਾਦੇ ਦਾ ਨਾਂ ਕੀ ਆ, ਡੀਐਨਏ ਟੈਸਟ ਕੀ ਆ? ਬਲੱਡ ਗਰੁੱਪ ਕੀ ਆ?
ਮਤਲਬ ਜਿਹੜੇ ਹਾਂ ਵੱਡੀ ਗਿਣਤੀ ਦੇ ਵਿੱਚ ਇੱਕ ਵਾਰੀ ਕੰਮ ਕੰਮ ਲੈ ਕੇ ਆ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਪੱਕੇ ਵਸ ਜਾਂਦੇ ਆ।
ਪੰਜਾਬ ਦੇ ਵਿੱਚ ਸਿਰਫ ਪੰਜਾਬੀਅਤ ਨੂੰ ਅਹਿਮੀਅਤ ਹੋਣੀ ਚਾਹੀਦੀ, ਨੌਕਰੀਆਂ ਦੀ, ਜ਼ਮੀਨਾਂ ਜਾਇਦਾਦਾਂ ਲੈਣ ਦੀ ਵੀ, ਠੀਕ ਹੈ। ਹਿਮਾਚਲ ਚਲ ਜਾਓ, ਹਰਿਆਣਾ ਸਟੇਟ 'ਚ ਚਲ ਜਾਓ, ਗੁਜਰਾਤ 'ਚ ਚਲ ਜਾਓ, ਕਿਤੇ ਹੋਰ ਵੀ ਸਟੇਟ ਚਲ ਜਾਓ, ਕਿਸੇ ਵੀ ਪੰਜਾਬੀ ਨੂੰ ਹੱਕ ਨਹੀਂ ਹੈਗਾ ਵੀ ਉਹ ਉੱਥੇ ਇੱਕ ਮਾਮੂਲੀ ਜਿਹੀ ਰੇਹੜੀ ਖੋਲ੍ਹ ਲਵੇ। ਤੇ ਇੱਥੇ ਪੰਜਾਬੀਆਂ ਨੇ ਭਈਆਂ ਨੂੰ ਮਕਾਨ ਵੀ ਲੈ ਦਿੱਤੇ, ਦੁਕਾਨਾਂ ਵੀ ਲੈ ਦਿੱਤੀਆਂ, ਮਾਲਕ ਵੀ ਬਣਾਤੇ, ਕੌਂਸਲਰ ਵੀ ਬਣਾਤੇ, ਸਿਰਫ ਲੀਡਰਾਂ ਨੇ ਆਪਣਾ ਵੋਟ ਬੈਂਕ ਬਣਾਉਣ ਵਾਸਤੇ।